ਚੈਂਪੀਅਨਜ਼ ਟਰਾਫੀ 2025 ਦੇ ਲਈ ਟੀਮ ਇੰਡੀਆ ਦੀ ਚੋਣ ਕਰ ਲਈ ਗਈ ਹੈ। ਇਸ ਤੋਂ ਇਲਾਵਾ ਇੰਗਲੈਂਡ ਖਿਲਾਫ ਹੋਣ ਵਾਲੀ ਤਿੰਨ ਵਨਡੇ ਮੈਚਾਂ ਦੀ ਸੀਰੀਜ਼ ਲਈ ਵੀ ਟੀਮ ਦਾ ਐਲਾਨ ਕਰ ਦਿੱਤਾ ਗਿਆ ਹੈ। ਹਾਲਾਂਕਿ ਇਸ ਵਾਰ ਕੁਝ ਅਜਿਹੇ ਖਿਡਾਰੀ ਹਨ ਜਿਨ੍ਹਾਂ ਨੂੰ ਟੀਮ ਵਿੱਚ ਜਗ੍ਹਾ ਨਹੀਂ ਮਿਲੀ, ਜਿਨ੍ਹਾਂ ਤੋਂ ਉਮੀਦ ਕੀਤੀ ਜਾ ਰਹੀ ਸੀ। ਤਾਂ ਹੁਣ ਜਾਣਦੇ ਹਾਂ ਕਿ ਕਿਹੜੇ ਪੰਜ ਖਿਡਾਰੀ ਇਸ ਵਾਰ ਟੀਮ ਦੇ ਵਿੱਚ ਸ਼ਾਮਲ ਹੋ ਸਕੇ। ਸੰਜੂ ਸੈਮਸਨ, ਉਹਨਾਂ ਨੂੰ ਚੈਂਪੀਅਨਜ਼ ਟਰਾਫੀ ਦੀ ਟੀਮ ਦੇ ਵਿੱਚ ਜਗ੍ਹਾ ਨਹੀਂ ਮਿਲੀ। ਉਹਨਾਂ ਨੇ ਆਪਣੀ ਆਖਰੀ ਵਨਡੇ ਦੇ ਵਿੱਚ ਸੈਂਕੜਾ ਲਗਾਇਆ ਸੀ ਅਤੇ ਆਖਰੀ 5 T20 ਮੈਚਾਂ ਦੇ ਵਿੱਚ ਤਿੰਨ ਸੈਂਕੜੇ ਵੀ ਲਗਾਏ ਸਨ। ਹਾਲਾਂਕਿ ਟੀਮ ਦੇ ਵਿੱਚ ਵਿਕਟ ਕੀਪਰ ਬੱਲੇਬਾਜ਼ ਦੇ ਤੌਰ ਤੇ ਰਿਸ਼ਭ ਪੰਤ ਨੂੰ ਚੁਣਿਆ ਗਿਆ, ਜਦਕਿ ਉਹਨਾਂ ਦੇ ਬੈਕਅਪ ਦੇ ਰੂਪ ਦੇ ਵਿੱਚ KL Rahul ਨੂੰ ਰੱਖਿਆ ਗਿਆ ਹੈ। ਹੁਣ ਗੱਲ ਕਰਦੇ ਹਾਂ ਕਰੁਣ ਨਾਇਰ ਦੀ। ਵਿਜੇ ਹਜ਼ਾਰੇ ਟਰਾਫੀ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਨ ਦੇ ਬਾਵਜੂਦ ਕਰੁਣ ਨਾਇਰ ਨੂੰ ਚੈਂਪੀਅਨਜ਼ ਟਰਾਫੀ ਦੇ ਵਿੱਚ ਜਗ੍ਹਾ ਨਹੀਂ ਮਿਲੀ। ਉਹਨਾਂ ਨੇ ਪੰਜ ਸੈਂਕੜੇ ਲਗਾਏ ਅਤੇ ਉਹਨਾਂ ਦੀ ਔਸਤ 700 ਤੋਂ ਜ਼ਿਆਦਾ ਰਹੀ। ਨਾਇਰ ਨੇ ਹਾਲ ਹੀ ਦੇ ਵਿੱਚ ਕਿਹਾ ਸੀ ਕਿ ਉਹ ਫਿਰ ਤੋਂ ਟੀਮ ਇੰਡੀਆ ਦੇ ਲਈ ਖੇਡਣਾ ਚਾਹੁੰਦੇ ਹਨ, ਪਰ ਉਹਨਾਂ ਦੇ ਚੰਗੇ ਪ੍ਰਦਰਸ਼ਨ ਦੇ ਬਾਵਜੂਦ ਉਹਨਾਂ ਨੂੰ ਟੀਮ ਦੇ ਵਿੱਚ ਨਹੀਂ ਸ਼ਾਮਲ ਕੀਤਾ ਗਿਆ। ਅਗਲੀ ਗੱਲ ਕਰਦੇ ਹਾਂ ਵਰੁਣ ਚੱਕਰਵਰਤੀ ਦੀ। T20 team ਦੇ ਵਿੱਚ ਵਾਪਸੀ ਕਰਨ ਤੋਂ ਬਾਅਦ ਵਰੁਣ ਦਾ ਪ੍ਰਦਰਸ਼ਨ ਕਾਫੀ ਚੰਗਾ ਰਿਹਾ ਸੀ ਅਤੇ ਵਿਜੇ ਹਜ਼ਾਰੇ ਟਰਾਫੀ ਦੇ ਵਿੱਚ ਉਹਨਾਂ ਨੇ ਇੱਕ ਮੈਚ ਦੇ ਵਿੱਚ ਪੰਜ ਵਿਕਟਾਂ ਚਟਕਾਈਆਂ ਸਨ। ਬਾਵਜੂਦ ਇਸ ਦੇ ਉਹਨਾਂ ਨੂੰ ਚੈਂਪੀਅਨਜ਼ ਟਰਾਫੀ 2025 ਦੀ ਜਿਹੜੀ ਟੀਮ ਦੇ ਵਿੱਚੋਂ ਬਾਹਰ ਰੱਖਿਆ ਗਿਆ ਹੈ। ਉਹ ਟੀਮ ਇੰਡੀਆ ਦੇ ਲਈ ਐਕਸ ਫੈਕਟਰ ਸਾਬਿਤ ਹੋ ਸਕਦੇ ਸਨ, ਪਰ ਚੋਣਕਾਰਾਂ ਨੇ ਉਹਨਾਂ ਨੂੰ ਮੌਕਾ ਨਹੀਂ ਦਿੱਤਾ। ਹੁਣ ਗੱਲ ਕਰਦੇ ਹਾਂ ਸੂਰਿਆ ਕੁਮਾਰ ਯਾਦਵ ਦੀ। ਟੀਮ ਇੰਡੀਆ ਦੇ T20 ਕਪਤਾਨ ਸੂਰਿਆ ਕੁਮਾਰ ਯਾਦਵ ਨੂੰ ਵੀ ਚੈਂਪੀਅਨਜ਼ ਟਰਾਫੀ 2025 ਦੀ ਟੀਮ ਦੇ ਵਿੱਚ ਜਗ੍ਹਾ ਨਹੀਂ ਮਿਲੀ। ਵਨਡੇ ਵਰਲਡ ਕੱਪ 2023 ਦੇ ਵਿੱਚ ਮਿਡਲ ਆਰਡਰ ਦੇ ਵਿੱਚ ਸ਼੍ਰੇਯਸ ਅਈਅਰ ਅਤੇ KL Rahul ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਸੀ, ਜਦਕਿ ਸੂਰਿਆ ਕੁਮਾਰ ਯਾਦਵ ਵਨਡੇ ਕ੍ਰਿਕਟ ਦੇ ਵਿੱਚ ਸੰਘਰਸ਼ ਕਰਦੇ ਹੋਏ ਨਜ਼ਰ ਆਏ ਸਨ। ਇਸ ਕਾਰਨ ਉਹ ਟੀਮ ਦੇ ਵਿੱਚ ਆਪਣੀ ਜਗ੍ਹਾ ਨਹੀਂ ਬਣਾ ਪਾਏ। ਹੁਣ ਗੱਲ ਕਰਦੇ ਹਾਂ ਮੁਹੰਮਦ ਸਿਰਾਜ ਦੀ। ਹਾਲ ਦੇ ਸਮੇਂ ਦੇ ਵਿੱਚ ਮੁਹੰਮਦ ਸਿਰਾਜ ਆਪਣੀ ਫਾਰਮ ਨੂੰ ਲੈ ਕੇ ਸੰਘਰਸ਼ ਕਰਦੇ ਹੋਏ ਨਜ਼ਰ ਆ ਰਹੇ ਹਨ। ਉਹਨਾਂ ਨੂੰ ਵੀ ਚੈਂਪੀਅਨਜ਼ ਟਰਾਫੀ 2025 ਦੀ ਟੀਮ ਚੋਂ ਬਾਹਰ ਰੱਖਿਆ ਗਿਆ ਹੈ। ਸਿਰਾਜ ਪੁਰਾਣੀ ਗੇਂਦ ਦੇ ਨਾਲ ਜ਼ਿਆਦਾ ਅਸਰਦਾਰ ਨਹੀਂ ਹੁੰਦੇ ਅਤੇ ਰੋਹਿਤ ਸ਼ਰਮਾ ਨੇ ਵੀ ਬਿਆਨ ਦੇ ਵਿੱਚ ਕਿਹਾ ਸੀ ਕਿ ਉਹਨਾਂ ਨੂੰ ਟੀਮ ਦੇ ਵਿੱਚ ਇੱਕ ਖੱਬੇ ਹੱਥ ਦੇ ਤੇਜ਼ ਜਿਹੜਾ ਗੇਂਦਬਾਜ਼ ਦੀ ਲੋੜ ਸੀ ਤੇ ਇਸ ਦੇ ਲਈ ਅਰਸ਼ਦੀਪ ਸਿੰਘ ਨੂੰ ਚੁਣਿਆ ਗਿਆ, ਜਿਸ ਕਾਰਨ ਸਿਰਾਜ ਨੂੰ ਬਾਹਰ ਰਸਤਾ ਦਿਖਾਣਾ ਪਿਆ।